Punjab Scholarship Apply ਕਰਨ ਵਾਲੇ ਸਾਰੇ ਵਿਦਿਆਰਥੀਆਂ ਲਈ ਜ਼ਰੂਰੀ ਸੂਚਨਾ ਹੈ। ਜਿਹੜੇ ਬੱਚੇ ਇੱਥੇ ਪੰਜਾਬ ਦੇ ਵਿੱਚ ਰਹਿੰਦੇ ਹਨ, ਜਿਹੜੇ ਬੱਚੇ ਹੁਣ ਨਵੀਆਂ ਕਲਾਸਾਂ ਦੇ ਵਿੱਚ ਜਾ ਰਹੇ ਹਨ, ਜਾਂ ਫਿਰ ਦੋਸਤੋ ਜਿਨ੍ਹਾਂ ਨੇ ਪਿਛਲੀ ਕਲਾਸ ਦਾ Scholarship Apply ਨਹੀਂ ਕੀਤਾ, ਜਾਂ ਫਿਰ ਜਿਨ੍ਹਾਂ ਦੀ ਸਕਾਲਰਸ਼ਿਪ ਨਹੀਂ ਆ ਰਹੀ, ਜਿਨ੍ਹਾਂ ਦਾ ਫਾਰਮ ਫਿਲ ਹੋਇਆ ਹੈ, ਇੱਕ ਵਾਰ ਵੀ ਸਕਾਲਰਸ਼ਿਪ ਨਹੀਂ ਆਈ, ਸਾਰੇ ਬੱਚੇ ਇੱਥੇ ਸੁਣ ਕੇ ਜਾਣ, ਤੁਹਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਸੂਚਨਾ ਹੈ। ਦੋਸਤੋ, ਜ਼ਰੂਰੀ ਸੂਚਨਾ ਇਹ ਹੈ ਕਿ ਇਸ ਵਾਰ ਜਿਹੜੇ ਬੱਚੇ BC ਦੇ ਸਟੂਡੈਂਟ ਹਨ, ਉਹਨਾਂ ਦਾ ਵੀ ਇੱਥੇ ਖਬਰ ਨਿਕਲ ਕੇ ਆ ਰਹੀ ਹੈ ਕਿ ਉਹਨਾਂ ਦਾ ਵੀ Scholarship Apply ਕੀਤਾ ਜਾਵੇਗਾ ਤੇ ਤੁਹਾਨੂੰ ਸਕਾਲਰਸ਼ਿਪ ਮਿਲੇਗੀ। ਲੇਕਿਨ ਦੋਸਤੋ, ਅੱਗੇ ਚੱਲ ਕੇ ਆਪਾਂ ਨੂੰ ਕਨਫਰਮ ਪਤਾ ਲੱਗੇਗਾ ਜਦੋਂ ਤੁਹਾਡੀ ਸਕਾਲਰਸ਼ਿਪ ਆਏਗੀ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਵੀ ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਦੋਸਤੋ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਜੋ ਦੋਸਤੋ ਇਦਾਂ ਦੀ ਕੋਈ ਵੀ ਅਪਡੇਟ ਆਉਂਦੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਵੇ। ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਦੋਸਤੋ, ਹਰੇਕ ਸਟੂਡੈਂਟ ਦਾ ਇੱਕੋ ਹੀ ਸਵਾਲ ਹੈ ਕਿ ਸਰ, Scholarship Apply ਨਹੀਂ ਹੋ ਰਹੀ, ਕਿਉਂ ਨਹੀਂ ਹੋ ਰਹੀ? ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਅਜੇ ਤੱਕ ਐਡਮਿਸ਼ਨਾਂ ਚੱਲ ਰਹੀਆਂ ਹਨ, ਜਿਸ ਦੇ ਕਾਰਨ ਤੁਹਾਡੀ Scholarship Apply ਨਹੀਂ ਹੋ ਰਹੀ। ਬੱਚੇ ਬਹੁਤ ਜ਼ਿਆਦਾ ਕਨਫਿਊਜ਼ ਹਨ। ਜਿਹੜੀ ਦੋਸਤੋ ਇੱਥੇ ਤੁਹਾਨੂੰ ਰਜਿਸਟ੍ਰੇਸ਼ਨ ਪੋਰਟਲ ਦਿਖਿਆ ਸੀ, ਜਿਹੜੀ ਤੁਹਾਨੂੰ ਆਪਸ਼ਨ ਦਿਖੀ ਸੀ, ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਕਿ ਉਹ 2023-24 ਦਾ ਪੋਰਟਲ ਦੁਬਾਰਾ ਤੋਂ ਖੋਲ੍ਹਿਆ ਗਿਆ ਸੀ। ਜਿਹੜੇ ਬੱਚੇ ਰਹਿ ਗਏ ਸੀ 2023-24 ਵਿੱਚ, ਉਹ ਦੁਬਾਰਾ ਆਪਣਾ Scholarship Apply ਕਰ ਲੈਣ। 2024-25 ਦਾ ਹੁਣ ਸਕਾਲਰਸ਼ਿਪ ਪੋਰਟਲ ਖੋਲ੍ਹਿਆ ਜਾਵੇਗਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਤੁਹਾਨੂੰ ਵੀਡੀਓ ਮਿਲ ਜਾਏਗੀ। ਜਦੋਂ ਹੀ ਓਪਨ ਹੋਵੇਗਾ, ਉਸੇ ਦਿਨ ਹੀ ਤੁਹਾਨੂੰ ਅਪਲਾਈ ਪ੍ਰੋਸੈਸ ਦੀ ਵੀਡੀਓ ਮਿਲ ਜਾਏਗੀ। ਸਾਰੇ ਬੱਚੇ ਜਿੰਨੇ ਵੀ ਤੁਸੀਂ ਹੈਗੇ ਹੋ, ਤੁਹਾਨੂੰ ਸਕਾਲਰਸ਼ਿਪ ਦੇ ਰਿਗਾਰਡਿੰਗ ਜੋ ਵੀ ਅਪਡੇਟ ਚਾਹੀਦੀ ਹੁੰਦੀ ਹੈ, ਤੁਹਾਨੂੰ ਸਭ ਕੁਝ ਇੱਥੇ ਦਿੱਤਾ ਜਾਂਦਾ ਹੈ। ਤੁਸੀਂ ਬਸ ਚੈਨਲ ਦੇ ਨਾਲ ਜੁੜ ਕੇ ਰਿਹਾ ਕਰੋ। ਰਹੀ ਗੱਲ ਤੁਹਾਡੀ ਸਕਾਲਰਸ਼ਿਪ ਦੀ, ਜਿਹੜੇ ਬੱਚੇ ਕਹਿ ਰਹੇ ਹਨ ਕਿ ਸਾਡਾ ਆਧਾਰ ਵੀ ਸੀਡ ਹੈ, ਸਾਡਾ DBT ਵੀ ਸੀਡ ਹੈ, ਲੇਕਿਨ ਸਾਡਾ ਸਕਾਲਰਸ਼ਿਪ ਨਹੀਂ ਆ ਰਿਹਾ, ਸਾਡਾ ਫਾਰਮ ਵੀ ਸਹੀ ਹੈ। ਦੋਸਤੋ, ਤੁਹਾਨੂੰ ਮੈਂ ਕਿੰਨੀ ਵਾਰ ਕਿਹਾ ਹੈ ਕਿ ਸਕਾਲਰਸ਼ਿਪ ਤੁਹਾਡਾ ਜ਼ਰੂਰ ਆਏਗਾ, ਤੁਸੀਂ ਥੋੜਾ ਵੇਟ ਕਰੋ। ਜਿਨ੍ਹਾਂ ਬੱਚਿਆਂ ਦਾ ਸਕਾਲਰਸ਼ਿਪ ਹਾਫ ਆਇਆ ਹੈ, 10% ਆਇਆ ਹੈ, 20% ਆਇਆ ਹੈ, ਉਹਨਾਂ ਦਾ ਵੀ ਕਿਸ਼ਤਾਂ ਦੇ ਵਿੱਚ ਆ ਰਿਹਾ ਹੈ। ਜਿਨ੍ਹਾਂ ਦਾ ਇੱਕ ਵਾਰ ਵੀ ਸਕਾਲਰਸ਼ਿਪ ਨਹੀਂ ਆਇਆ, ਉਹ ਵੀ ਬੱਚੇ ਆਪਣਾ ਅਕਾਊਂਟ ਚੈੱਕ ਕਰਦੇ ਰਹਿਣ, ਕਿਉਂਕਿ ਦੋਸਤੋ ਸਕਾਲਰਸ਼ਿਪ ਜਿਹੜਾ ਕੀ ਹੈ ਤੁਹਾਡਾ ਹਰ ਰੋਜ਼ ਪੈ ਰਿਹਾ ਹੈ ਇੱਥੇ। ਕਈ ਵਾਰ ਕਿਸੇ ਬੱਚੇ ਦਾ ਮੈਨੂੰ ਕਮੈਂਟ ਆ ਰਿਹਾ ਹੈ ਕਿ ਸਰ, ਮੇਰੀ 10,000 ਸਕਾਲਰਸ਼ਿਪ ਆਈ ਹੈ, ਕੋਈ ਕਹਿ ਰਿਹਾ ਮੇਰੀ 15,000 ਸਕਾਲਰਸ਼ਿਪ ਆਈ ਹੈ, ਬਾਕੀ ਕਦੋਂ ਆਵੇਗੀ? ਉਹ ਵੀ ਦੋਸਤੋ ਆ ਜਾਵੇਗੀ, ਤੁਸੀਂ ਟੈਨਸ਼ਨ ਨਾ ਲਓ। ਜਿਨ੍ਹਾਂ ਦਾ ਕੋਈ ਵੀ ਕੰਮ ਪੈਂਡਿੰਗ ਪਿਆ ਹੈ, ਸਭ ਦਾ ਹੋਵੇਗਾ। ਤੁਸੀਂ ਬਸ ਚੈਨਲ ਦੇ ਨਾਲ ਜੁੜ ਕੇ ਰਹੋ। ਜੋ ਵੀ ਨਵੀਂ ਅਪਡੇਟ ਆਏਗੀ, ਸਭ ਤੋਂ ਪਹਿਲਾਂ ਤੁਹਾਨੂੰ ਸਾਡੇ ਚੈਨਲ ਤੇ ਪ੍ਰੋਵਾਈਡ ਕਰਾਈ ਜਾਵੇਗੀ। ਜਿਹੜੇ ਤੁਸੀਂ ਆਧਾਰ ਨੋਟ ਸੀਡ ਬੱਚੇ ਦੇਖ ਰਹੇ ਹੋ, ਇਹਨਾਂ ਦੇ ਵਿੱਚ ਜਿਨ੍ਹਾਂ ਦਾ ਨਾਮ ਹੈ, ਉਹਨਾਂ ਦੀ ਸਕਾਲਰਸ਼ਿਪ ਨਹੀਂ ਆਉਣੀ, ਕਿਉਂਕਿ ਦੋਸਤੋ ਤੁਹਾਨੂੰ ਕਿੰਨੀ ਵਾਰ ਕਹਿ ਚੁੱਕਿਆ ਕਿ ਆਪਣਾ ਆਧਾਰ ਸੀਡ ਕਰਵਾ ਲਓ। ਤੁਸੀਂ ਕਹਿੰਦੇ ਹੋ ਕਿ ਸਾਡਾ ਆਧਾਰ ਸੀਡ ਹੈਗਾ ਹੈ, ਅਸੀਂ ਬੈਂਕ ਗਏ ਸੀ, ਉਹਨਾਂ ਕਹਿ ਦਿੱਤਾ ਕਿ ਤੁਹਾਡਾ ਸੀਡ ਹੈ, ਲੇਕਿਨ ਦੋਸਤੋ ਤੁਹਾਡਾ ਉਹ ਸੀਡ ਨਹੀਂ ਹੁੰਦਾ। ਸੀਡ ਉਦੋਂ ਤੱਕ ਹੋਵੇਗਾ ਜਦੋਂ ਦੋਸਤੋ ਤੁਹਾਡਾ ਸਕਸੈਸ ਉੱਪਰ ਇੱਥੇ ਆਏਗਾ। ਜਦੋਂ ਤੁਸੀਂ ਲੌਗਇਨ ਕਰੋਗੇ, ਤੁਹਾਡਾ ਆਧਾਰ ਸੀਡ ਆਏਗਾ ਤਾਂ ਤੁਹਾਡਾ ਪੈਸਾ ਆਏਗਾ। ਇੱਥੇ ਬਹੁਤ ਜਣੇ ਬੱਚਿਆਂ ਦਾ 2023-24 ਦਾ ਜਿਹੜਾ ਕਿ ਇੰਸਟੀਟਿਊਟ ਨੇ ਫਾਰਮ ਵੈਰੀਫਾਈ ਨਹੀਂ ਕੀਤਾ, ਉਹ ਬੱਚੇ ਵੀ ਫਾਰਮ ਆਪਣੇ ਚੈੱਕ ਕਰਵਾ ਲੈਣ, ਕਿਉਂਕਿ ਦੋਸਤੋ, ਤੁਹਾਡਾ ਇੱਥੇ ਫਾਰਮ ਵੈਰੀਫਾਈ ਨਹੀਂ ਕੀਤਾ ਗਿਆ ਸੀ। ਤੁਸੀਂ ਬੱਚੇ ਸਾਰੇ ਜਣੇ ਇੱਥੇ ਆਪਣੇ ਫਾਰਮ ਨੂੰ ਇੱਕ ਵਾਰ ਜ਼ਰੂਰ ਚੈੱਕ ਕਰਵਾ ਲਓ। ਜਿਨ੍ਹਾਂ ਨੇ ਫਾਰਮ ਚੈੱਕ ਕਰਵਾਉਣਾ ਹੈ, ਉਹ ਟੈਲੀਗ੍ਰਾਮ ਜਾਂ ਫਿਰ ਇੰਸਟਾਗ੍ਰਾਮ ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ। ਤੁਸੀਂ ਆਪਣਾ ਲੌਗਇਨ ਕਰਕੇ ਇੱਥੇ ਪੈਨਲ ਤੇ ਜਾ ਕੇ ਤੁਸੀਂ ਆਪਣਾ ਸਕਰੀਨਸ਼ਾਟ ਮੇਰੇ ਵੱਲ ਭੇਜ ਦੇਣਾ, ਤੁਹਾਨੂੰ ਮੈਂ ਦੱਸ ਦਾਂਗਾ ਕਿ ਤੁਹਾਡੇ ਫਾਰਮ ਵਿੱਚ ਕਿੱਥੇ ਪ੍ਰੋਬਲਮ ਹੈ। ਤਾਂ ਜਿਨ੍ਹਾਂ ਬੱਚਿਆਂ ਦਾ ਹੁਣ ਸਕਾਲਰਸ਼ਿਪ ਪੈਂਡਿੰਗ ਹੈ, ਜਿਨ੍ਹਾਂ ਨੇ ਸੈਕਿੰਡ ਈਅਰ ਵਿੱਚ ਅਪਲਾਈ ਕਰਨਾ ਹੈ, ਫਸਟ ਈਅਰ ਦੇ ਵਿੱਚ ਅਪਲਾਈ ਕਰਨਾ ਹੈ, 11ਵੀਂ ਦੇ ਵਿੱਚ ਅਪਲਾਈ ਕਰਨਾ ਹੈ, BA ਦਾ Scholarship Apply ਕਰਨਾ ਹੈ, BEd ਦਾ Scholarship Apply ਕਰਨਾ ਹੈ, ਸਾਰੇ ਜਣੇ ਵੇਟ ਕਰੋ। 2024-25 ਅੱਜ Scholarship Apply ਨਹੀਂ ਹੋਣਾ ਹੋਇਆ ਸਟਾਰਟ। ਜਦੋਂ ਹੋਵੇਗਾ, ਤੁਹਾਨੂੰ ਚੈਨਲ ਤੇ ਵੀਡੀਓ ਮਿਲ ਜਾਵੇਗੀ। ਜੇਕਰ ਦੋਸਤੋ, ਤੁਹਾਡਾ ਇਸ ਤੋਂ ਇਲਾਵਾ ਕੋਈ ਹੋਰ ਕਮੈਂਟ ਹੈ, ਉਹ ਤੁਸੀਂ ਮੈਨੂੰ ਕਰ ਸਕਦੇ ਹੋ। ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਹਾਜ਼ਰ ਹੋਵਾਂਗੇ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਕੇ ਜਾਣਾ। ਜੈ ਹਿੰਦ ਦੋਸਤੋ।